ਇਹ ਬਹੁਤ ਵਿਗੜ ਗਈ ਖਿੱਚ ਕੇ ਰੱਖ ਕੰਮ ਜਰਾ
ਇਹਨੂੰ ਨਾ ਠੰਡ ਲੱਗਦੀ ਹੈਗੀ ਮੈਨੂੰ ਤਾਂ ਠੰਡ ਲੱਗਦੀ ਆ।
ਹਾਂ ਹੁਣ ਕਹਿੰਦੇ ਵੀ ਇਹਨੂੰ ਖਿੱਚ ਕੇ ਰੱਖ। ਦੇਖਿਆ ਚਾਲਬਾਜ਼ ਬ- ਪੁੱਤ ਤੇਰਾ। ਉਹ ਚੱਲ ਗਿਆ ਫੇਰ ਚੱਲ ਗਏ। ਉਹ ਦੇ ਉਹ ਲੈ। ਆ ਦੇ ਦੇ ਦੇਖਦੇ ਨਹੀਂ ਪਿੱਛੇ ਨੂੰ ਬੀਬੀ ਦੇਖਦਾ ਹੀ ਨਹੀਂ।
ਕੋਈ ਗੱਲ ਨਹੀਂ ਜਾਵੇ ਪੁੱਤ ਵੀ ਲੈ। ਚੱਲ ਨਾ ਦੇਖੇ ਕੋਈ ਗੱਲ
ਨਹੀਂ ਕਹਿ ਤੇ ਗਿਆ ਬਹੁਤ ਵਿਗੜੀ ਆ।
ਹਾਂ।
ਪਰ ਉਹਦੀ ਪਰਵਾਹ ਕੋਈ ਨਹੀਂ ਮੈਨੂੰ ਹੁਣ। ਉਹ ਜੋ ਮਰਜ਼ੀ ਕਹਿ ਦੇ
ਤੇ ਕਹਿੰਦੇ ਉਹ ਵੀ ਉਹਦੀ ਪ੍ਰੋ
ਤੈਨੂੰ ਹੈ ਕਿਹਦੀ ਹੈ?
ਨਹੀਂ ਹੈਗੀ ਨਹੀਂ ਹੈਗੀ ਕੋਈ ਉਤਲੇ ਦੀ ਪਰਵਾਹ ਆ
ਤੈਨੂੰ ਹੈ ਕਿਹਦੀ ਹੈ ਇਹ ਤੇਰੀ ਕਿਸੇ ਨੂੰ ਹੈਗੀ ਆ? ਮੇਰੀ ਗੱਲ। ਓਏ ਹੋਏ, ਤੇਰਾ ਹੀ ਆ ਉਤਲਾ ਬਾਕੀ ਦੇ ਤਾਂ ਹੈ ਹੀ ਨਹੀਂ ਉਤਲਾ
ਉਤਲੇ ਦੀ।
ਐਦਾਂ ਹੀ ਆ, ਮੇਰਾ ਹੀ ਆ।
ਤੇਰਾ ਹੀ ਆ। ਉਹ ਜਿਹੜਾ ਜਿਹੜੀ ਤੂੰ ਕਹਿੰਦਾ ਏਦਾਂ ਕਰਦੀ ਓਦਾਂ ਕਰਦੀ ਉਹ ਉੱਤੇ ਦੇਖਦਾ ਉਹ ਏਦਾਂ ਏਦਾਂ ਰਾਜੂ ਫਿਰਿਆ।
ਆ ਉਹ ਮੇਰਾ ਕਹਿੰਦੀ ਸਿਰਫ।
ਉਹ ਮੇਰਾ ਹੀ ਆ ਸਿਰਫ। ਤੁਹਾਡੇ ਵਰਗਿਆਂ ਦੇ ਨੇੜੇ ਨਹੀਂ ਜਾਣ ਲੱਗਾ।
ਐ ਬੱਲੇ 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 ਫੂਕਾ ਮਾਰਦੀ ਜੇਲੇ
ਬੀਬੀ ਕੀ ਕਰ ਪਰੇ ਉਹਦੇ ਕਿੱਦਾਂ ਖੜਾ ਬਾਪੂ ਆਉਣ ਹੀ ਦਿਆ ਆਉਣ ਹੀ ਨਹੀਂ ਦਿਆ।
ਓਏ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਡਾਂ ਡਰ ਇੰਨਾ।
ਆ ਜਾ ਨਾ ਨਾ ਡਰਨਾ ਇੰਨਾ ਮੈਂ ਤਾਂ ਨੀ ਡਰਦੀ ਤੂੰ ਡਰਦਾ ਹੋਵੇਗਾ ਮੈਨੂੰ ਨਹੀਂ ਡਰ ਡਰ ਕਿਸੇ ਦਾ ਵੀ।
ਉਹ ਤੁਰੇ ਨਹੀਂ ਜਾਂਦੇ ਉਹ ਡਰਦੇ ਕਿ ਤੁਰੇ ਨਹੀਂ ਜਾਂਦੇ
ਉਹ ਮੂੰਹ ਲਗਾ ਲਿਆ ਉਧਰ ਬੀਬੀ। ਲਓ ਜੀ।
ਐਡਾ ਐ ਖਿੱਚ ਕੇ ਰੱਖ ਤੂੰ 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 ਵੀ ਤਾਂ ਬੱਲੇ ਹੋ ਜਾਂਦਾ ਹੈ।
ਉਹ ਬੱਲੇ ਬੱਲੇ ਬੱਲੇ
ਨਹੀਂ ਮੈਂ ਨਹੀਂ ਡਰੀ ਹੁੰਦਾ
ਖਿੱਚ ਕੇ ਤੂੰ ਤਾਂ ਤੂੰ ਤਾਂ ਡਰਦਾ ਚੱਲ ਜਾਂਦਾ ਉੱਧਰ ਉੱਧਰ
ਮਾਂ ਮਾਂ ਪੁੱਤ
ਉਹ ਚੱਲ ਇੱਕ ਬੰਦਾ ਤਾਂ ਡਰਦਾ ਇੱਕ ਨਾ ਡਰੇ।
ਟਾਈਮ ਪਾਸ ਕਰਦਾ ਟਾਈਮ ਪਾਸ ਕਰਦਾ ਕਦੀ ਉੱਧਰ ਕਦੀ ਉੱਧਰ।
ਮਾਂ ਪੁੱਤ ਖੇ ਖਿੱਚਣ ਡੇ ਮੈਨੂੰ ਦੇਖ।
ਉਹ ਲੈ।
ਉਹ ਬੱਲੇ ਉਹ ਤੁਹਾਡੇ।
ਉਹ ਤੇਰਾ ਭਲਾ।
ਮੇਰੇ ਨਹੀਂ ਕਹਿੰਦੀ ਕਹਿੰਦੀ ਬੁੜ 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 ਮੈਂ ਜੋ ਮਰਜ਼ੀ ਕਰਾਂ ਆਪਣੇ ਮੈਂ ਆਪਣੇ ਨਿੱਤ ਨੇ ਮੈਂ ਨਿਤ ਨੇਮ ਨਾਲ ਮੈਂ
ਹੂੰ ਹੂੰ ਤੂੰ ਕਿਉਂ ਦਖਲਅੰਦਾਜ਼ੀ ਕਰਦੀ ਵਿੱਚ ਹਨਾ ਵੀ
ਮੈਂ ਕਰਦੀ ਆ।
ਮੈਂ ਆਪਣੇ ਨਿਤ ਨੇਮ ਨਾਲ ਭਾਵੇਂ ਜੋ ਮਰਜ਼ੀ ਕਰਾਂ ਮੈਂ ਭਾਵੇਂ
ਹਾਂ
ਨਿਤਨੇਮ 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 ਤੁਹਾਡੇ
ਮੈਂ ਭਾਵੇਂ ਉੱਧਰ ਬੈਠੀ ਰਹਾਂ।
ਅੱਜ ਪਤਾ ਕਿੰਨੇ ਵਜੇ ਉੱਠੀ
ਵਾਸਤੇ
ਤੈਨੂੰ ਕਿੱਥੇ ਸਹੀ ਪਿਆ ਹਾਂ
ਆ ਅੱਜ ਕਿੰਨੇ ਵਜੇ ਉੱਠੀ ਆ?
ਕਿੰਨੇ ਵਜੇ?
ਅੱਠ ਵੱਜ ਕੇ 25 ਮਿੰਟ ਤੇ
ਉਹ ਤੇਰਾ ਭਲਾ ਹੋ ਜੇ।
ਪਤਾ ਮੈਨੂੰ ਮੈਂ ਸਾਨੂੰ ਪਰ ਮੈਂ ਬਾਹਰੋਂ ਮੂਹਰੋਂ ਹੋ ਕੇ ਗਈ ਉਸ
ਇਹੋ ਤਾਂ ਦੱਸਣਾ ਨਹੀਂ ਆਪਾਂ ਵੀ ਕੀ ਉੱਠਦੇ ਹਾਂ 8 ਵਜੇ 9 ਵਜੇ ਉੱਠਦੀ 10 ਵਜੇ ਉੱਠਦੀ ਇਹੀ ਤਾਂ ਦੱਸਣਾ ਨਹੀਂ ਹੁੰਦਾ।
ਆ ਲੈ ਆ ਲੈ।
ਹਾਂ ਇਹਦਾ ਗੁਰੂ ਤੇ ਇਹਦੇ ਨਾਲ ਰਹਿੰਦਾ ਸਾਡੇ ਹੈ ਨਹੀਂ ਗੁਰੂ।
ਉਹ ਨਹੀਂ
ਨਾਲ ਹੀ ਰਹਿੰਦਾ
ਇਹਦਾ ਗੁਰੂ ਇਹਦੇ ਨਾਲ ਹੀ ਰਹਿੰਦਾ ਉੱਠੇ ਤਾਂ ਨਾ ਨਾ ਉੱਠੇ ਤਾਂ ਵੀ ਇਹਦੇ ਇਹਦੇ ਨਾਲ ਇਹਦਾ ਗੁਰੂ ਨਾਲ ਹੀ ਰਹਿੰਦਾ।
ਨਾ ਉੱਠੇ ਇਹਦਾ ਗੁਰੂ ਨਾਲ ਆ।
ਇਹਦਾ ਹੈਗਾ ਗੁਰੂ ਇਹਦਾ ਗੁਰੂ ਹੈਗਾ ਸੂਰਜਮੁਖੀ।
ਇਹਦਾ ਇਹਦਾ ਗੁਰੂ ਵੱਖਰਾ ਹੀ ਹੈ
ਉਹ ਕਹਿੰਦਾ ਜਦੋਂ ਮੇਰਾ ਮੁੱਖ ਦੇਖਣਾ ਫੇਰ ਚੜਨਾ ਫੇਰ ਤੁਸੀਂ ਪਾਠ ਕਰਨਾ।
ਫਿਰ ਇਹ ਇਹ ਮੈਨੂੰ ਮੈਂ ਤਾਂ ਮੁੱਕਾਂ ਦੇ ਵਿੱਚ ਟਾਈਮ ਦੇਖਦੀ ਰਹਿੰਦੀ ਹੈ ਟਾਈਮ ਦੇਖਦੀ ਰਹਿੰਦੀ ਉੱਠਦੀ ਹੈ।
ਬਸ
ਫੀ ਉੱਠਦੀ ਕਿੰਨਾ ਟਾਈਮ ਹੋਇਆ?
ਹਾਂ
ਮਰਜ਼ੀ ਹੈ ਮੇਰੀ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ ਹੁਣ।
ਉਹ
ਤੇ ਸਾਨੂੰ ਡਰ ਹੈ ਤੇਰਾ
ਉਹ ਉਹ ਜਿਹੜਾ ਲੱਤਾਂ ਮਾਰ ਮਾਰ ਦਰਵਾਜ਼ੇ ਤੋੜੇ ਸੀ ਨਾ ਉਹ ਦਿਨ ਗਏ ਹੁਣ ਆਪਣੀ ਮਰਜ਼ੀ
ਹਾਂ
ਉਹ ਤੇਰਾ ਭਲਾ
ਗਏ
ਨਾਲ ਉੱਠਦੀ ਆ ਹੁਣ
ਹੋ ਜੇ।
ਕਿੰਨੀ ਕੁ ਵਾਰ ਤੋੜੇ ਸੀ ਤੁਹਾਡੇ ਦਰਵਾਜ਼ੇ
ਅਜੇ ਅਜੇ ਤੋੜੇ ਨਹੀਂ ਐ
ਉਹ ਤੇਰਾ।
ਤੋੜੇ ਆ ਤੋੜੇ ਆ
ਐਵੇਂ ਮੈਂ ਤਾਂ ਕਦੀ ਬਾਜ ਵੀ ਨਹੀਂ ਕਿਸੇ ਨੂੰ ਮਾਰੀ ਕਦੀ।
ਉਹ ਤੇ
ਹੂੰ
ਉਹ ਵਾਲਾ ਤਾਂ ਪੁੱਤ ਵੀ ਕਹਿੰਦਾ ਹੁੰਦਾ ਸੀ ਦੱਸ ਇਹ ਕਰਨਾ ਤਾਂ ਕੁਲਦੀਪ ਤੂੰ ਹੈ ਕੰਮ ਤੇ ਕਿਉਂ ਕਰਦੀ ਏਦਾਂ? ਇਹ ਕਿਉਂ ਕਿਉਂ ਸ- ਤੈਨੂੰ
ਓ ਬੀਬੀ ਇਹ ਪਰਾ
ਵੇਲੇ
ਸਤਾਉਂਦੀ ਆ
ਬੜੀਆਂ ਗੱਲਾਂ ਡਾਢੀਆਂ ਕਰਦੀ ਆ।
ਵੇਲੇ ਦੇਖੀ ਓ ਬੱਲੇ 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 ਕੁਲਦੀਪ ਕਰੇ।
ਆ ਪੁੱਤ ਨੂੰ ਪੁੱਛ ਲਓ।
ਉਦਾਂ ਕਹਿੰਦੀ ਪਰਸੋਂ ਕਹਿੰਦੀ ਮੈਨੂੰ ਦਵਾਈ ਦਾ ਨਹੀਂ ਚੇਤਾ ਰਹਿੰਦਾ ਵੀ ਮੈਨੂੰ ਕਿਹੜੀ ਕਾੜੀ ਖਾਣੀ ਖਾਣੀ ਕਿਹੜੀ ਨਹੀਂ ਖਾਣੀ।
ਇਹ ਇਹਦਾ ਨੋਟ ਰੱਖਦੀ ਗੱਲਾਂ ਕਰਕੇ ਇਹ ਤਾਂ ਐ ਨੋਟ ਕਰਕੇ
ਕਹਿੰਦੀ ਚੰਗੀ ਤਰ੍ਹਾਂ ਪੁੱਛ। ਤੇ ਮੈਂ ਕਿਹਾ ਗੱਲਾਂ ਤਾਂ ਤੂੰ ਬਹੁਤ ਯਾਦ ਰੱਖਦੀ
ਇਹ ਉਹ ਤੇ ਉਹ ਤੇ ਗੱਲ ਕੰਮ ਦੀ ਜਿਹੜੀ
ਰੱਖਦੀ ਗੱਲਾਂ
ਤੇ ਗੱਲ ਮਾਸਾ ਨਹੀਂ ਭੁੱਲਦੀ।
ਗੱਲ ਆ ਉਹ ਯਾਦ ਰੱਖਣੀ
ਆ ਤੇ ਉਹ 30 ਸਾਲ ਪੁਰਾਣੀ ਪਤਾ ਨਹੀਂ ਹੈ ਕਿ ਨਹੀਂ ਗੱਲ 40 ਸਾਲ
ਪੁਰਾਣੀ ਗੱਲ ਯਾਦ ਰਹੇ ਬੜੀ ਚੀ
ਵੀ ਉਹ ਤੇ ਰੱਖਣੀਆਂ ਹੀ ਆ। ਉਹ ਤਾਂ ਪਤਾ ਕੀ
ਤੇ ਦਵਾਈ ਦਾ ਇਹਨੂੰ ਪਤਾ ਨਹੀਂ ਕਹਿੰਦੀ ਪਰਸੋਂ ਜਿਹੜੀ ਡਾਕਟਰ ਨੇ ਦਵਾਈ ਦੱਸੀ ਉਹ ਕਿਹੜੀ ਆ?
ਉਹ ਫਿਰ ਲਿਖੀ ਨਹੀਂ ਉੱਤੇ ਤੇ ਕੋ ਪੜ੍ਹੀ
ਕਹਿੰਦੀ ਤੂੰ ਹੀ ਰੱਖ ਯਾਦ ਮੈਨੂੰ ਨਹੀਂ ਪਤਾ ਕਿਹੜੀ।
ਦੇਖੀ
ਦਵਾਈ ਦਾ ਇਹਨੂੰ ਪਤਾ ਨਹੀਂ ਆ।
ਨਹੀਂ ਗੱਲਾਂ ਤੇ ਯਾਦ ਰੱਖਣ ਵਾਲੀਆਂ ਉਹ ਤੇ ਰੱਖਣੀਆਂ ਹੀ ਪੈਣੀਆਂ।
ਬਣਾਉਣਾ ਹੋਏ ਤਾਂ ਭਾਵੇਂ 2 ਘੰਟੇ ਦਾ ਬਣਾ ਲਓ ਇਹਨਾਂ ਦਾ ਨਹੀਂ ਮੁੱਕ ਸਕਦਾ।
ਲਾ ਕੇ ਪੁੱਤ ਉਹਦੇ ਮੈਂ ਹੱਥ ਨਾਲ ਹੀ ਦੇ
ਆ ਇਕੱਠੇ ਹੀ ਦੇ ਦੇਣਾ ਮੂੰਹ ਚ
ਇਹ ਨਾ
ਲਾਦਾ ਜਿਹੜਾ
ਹੈਂ
ਇਹ ਇਹ ਇਹਨਾਂ ਦਾ ਜਿਹੜਾ ਅਸਲੀ ਗੁੱਸਾ ਥੱਲੇ ਜਿਹੜਾ ਹੁੰਦਾ ਨਾ।
ਮੈਨੂੰ ਲਾਵੇ ਹੱਥ
ਕੰਮ ਕੁਮ ਕਰਦੀਆਂ ਦਾ ਉਹ ਜਿਹੜਾ ਚੜਿਆ ਹੁੰਦਾ ਇੱਥੇ ਕੱਢਦੀਆਂ ਆਣ ਕੇ ਬਲੌਗ ਤੇ ਕੱਢਦੀਆਂ ਆਣ
ਉਹ ਉੱਪਰ ਉਹ ਇੱਥੇ ਕੱਢ।
ਆਹੋ ਦੇਖ ਤਾਂ ਸਹੀ।
ਕੇ ਇਹ ਸੱਚੀ ਮੁੱਚੀ ਹੁੰਦਾ ਇਹਨਾਂ ਦਾ ਹਿਸਾਬ ਕਿਤਾਬ
ਆ ਸਾਫ਼ ਕਰੋ ਆ
ਇਹ
ਇਹ ਤਾਂ ਸਾਡਾ ਸ਼ਰਮ ਸ਼ਰਮ ਕਰ ਜਾਂਦੀਆਂ ਨੇ ਤੇ ਇੱਕ ਦੂਜੇ ਨੂੰ।
ਪਤਾ ਕੀ ਗੱਲ ਆ ਇਹਨਾਂ ਦਾ ਜਿਹੜਾ ਬੀਪੀ ਯੂਪੀ ਹੁੰਦਾ ਨਾ ਪ੍ਰੈਸ਼ਰ ਵਧਿਆ ਜਿਹੜਾ ਉਹ ਇੱਥੇ ਘਟ ਜਾਂਦਾ ਇੱਥੇ
ਤੂੰ ਨਹੀਂ ਤੂੰ ਕੀ ਕਰਨਾ ਤੂੰ ਕੀ
ਹਾਂ
ਹੋ ਜਾਂਦਾ ਬਰਾਬਰ
ਕਰਨਾ
ਮੈਂ ਸਾਹਮਣੇ ਬਹਿਣਾ ਆ ਆ ਬੇਬੇ ਕੰਮ ਕਰੇ।
ਹੂੰ
ਇੱਥੇ ਬਹਿਣਾ ਵਿਹਲੀ ਮੈਂ।
ਮੈਂ ਨਹੀਂ ਕਰਦੀ ਕਿਉਂ?
ਇਹ ਇਹ ਅਸਲੀ ਲੜਾਈ ਆ ਦ- ਨਕਲੀ ਨਹੀਂ ਹੈਗੀ ਇਹ।
ਨਕਲੀ ਨਹੀਂ ਹੈਗੀ।
ਨਕਲੀ ਨਹੀਂ ਹੈਗੀ ਇਹ। ਪਤਾ ਕੀ ਗੱਲ ਆ ਅੰਦਰਲਾ ਜਿਹੜਾ ਅੰਦਰ ਜੋਸ਼ ਭਰਿਆ ਹੁੰਦਾ ਨਾ ਇੱਥੇ ਨਿਕਲ ਜਾਂਦਾ
ਸੱਚੀ ਆ
ਨਿ- ਗੁੱਸੇ ਗਿਲੇ ਨਿਕਲ ਜਾਂਦੇ ਇਹਨਾਂ ਦੇ।
ਚਲੋ ਸਾਨੂੰ ਇੰਨਾ ਸ਼ੁਕਰ ਹੈ ਵੀ
ਇਹ ਤਾਂ ਮੈਂ ਬਾਰ-ਬਾਰ ਦੱਸਦੀ ਵੀ ਮੈਂ ਆਵਾਜ਼ ਜਿਹੜੇ ਸਾਰੀ ਜ਼ਿੰਦਗੀ ਦੇ
ਡੈਡੀ ਤੁਸੀਂ ਕਿਦਾਂ ਫੇਰ ਇਹਨਾਂ ਤੋਂ ਡਰਦੇ ਹੋ? ਦੱਸੋ ਹੈ?
ਡਰਨਾ ਕੀ ਆ ਉਹ ਗੱਲ ਸੁਣੋ।
ਓਏ ਕੱਲ ਨਹੀਂ
ਨਹੀਂ ਰਹੀ ਉਹ ਗੱਲ।
ਇਹ
ਹੱਸ ਕੇ ਕਹਤਾ
ਕੱਲ ਅਮਰਤ
ਬੇਵਕੂਫੀ ਕਰਦੀਆਂ ਇਹ
ਡਰਨਾ ਕੀ ਹੈ?
ਅਮਰਤ ਸੁਣਦਾ ਸੁਣਦਾ ਨਹੀਂ
ਉਹ ਡੈਡੀ ਨੇ ਕੀ ਬੇਬੀ ਕੀ?
ਹੱਸ ਕੇ ਕਹਿੰਦਾ ਡਰਨਾ ਕੀ ਹੈ?
ਅਮਰਤ ਓਏ ਸੁਣਦਾ ਨਹੀਂ ਕੱਲ ਤੂੰ ਸੁਣਦਾ ਨਹੀਂ ਗੱਲ।
ਸੁਣਨੀ ਕੀ ਗੱਲ ਹੀ
ਇਹ ਜਿੱਦਾਂ ਜਿੱਦਾਂ ਰੋਣ ਹਾਕੀ ਹੋਈ ਤੇ ਕਹਿੰਦੀ ਇਹ ਇਹ ਤੇ ਇੰਨਾ ਕੌੜਾ ਹੁੰਦਾ ਸੀ ਕੌੜਾ ਕਿਉਂ ਸੀ? ਮਤਲਬ ਜ਼ਹਿਰ ਚੜਾਉਂਦੀ ਹੁੰਦੀ ਸੀ ਮੇਰੇ ਤੇ ਉਹ ਉਹ- ਉਹ ਕਰਾਉਂਦੀ ਹੁੰਦੀ ਨਾ ਅਤਿਆਚਾਰ ਉਹ ਉਹ ਚੇਤਾ ਵੀ ਇਹ ਕੌੜਾ
ਉਹ ਤੇਰਾ ਫਤਿਆ।
ਉਹ ਮਹਾਰਾਜ ਦੇਖਦਾ ਤੇਰੇ ਇਹ
ਬੜਾ ਸੀ ਤੇ ਹੁਣ ਮਿੱਠਾ ਕਿਉਂ ਹੋ ਗਿਆ ਹੁਣ ਮਿੱਠਾ ਕਿਉਂ ਹੋ ਗਿਆ? ਤਕਲੀਫ ਤੇ ਆ ਹੁੰਦੀ ਬਹੁਤੀ
ਇਹ ਨਹੀਂ ਇਹ ਅਤਿਆਚਾਰ ਵਾਲੀ ਲੱਗਦੀ ਹੈ ਤੁਹਾਨੂੰ ਇਹਦੀ ਇਹਦਾ ਚਿਹਰਾ ਦੇਖਿਓ ਜਰਾ।
ਹਾਂ ਸਹੀ ਹੈ ਇਦਾਂ ਦੀ ਹੈਗੀ ਆ।
ਹੈਗੀ ਇਹ
ਇਹ ਤਾਂ ਸਾਰੇ ਚਾਰ ਕੇ ਇਹ ਤਾਂ ਸਾਰਿਆਂ ਨੂੰ ਚਾਰ ਕੇ ਥੱਲੇ
ਇਹ ਸਾਡੇ ਤੇ ਅਤਿਆਚਾਰ ਕਰਦੀ।
ਇਹ ਇਹ ਇਹਦੀ ਮਾਤਾ ਪਤਾ ਕਹਿੰਦੀ ਕਹਿੰਦੀ ਸ਼ੁਕਰ ਆ ਘਰੋਂ ਕੱਢੀ ਅਸੀਂ ਬਾਹਰ ਇਹ
ਮੇਰੀ ਮਾਤਾ ਉੱਥੇ ਤੇ ਕਦੇ
ਆਏ
ਸੱਚੀ ਗੱਲ ਆ
ਸੁੰਨ ਪੈ ਗਈ
ਆਏ
ਹਾਏ ਦੇਖਿਆ ਆਪਣਾ ਕਿਹਦਾ ਦੁੱਖ
ਹਾਂ ਇਹ
ਮੇਰੀ ਮਾਂ ਤੇ ਮੇਰੀ ਮਾਂ ਤੇ ਮੇਰੇ ਘਰ ਦੇ
ਲੱਗਦਾ ਇਹਦਾ ਦੁੱਖ ਲੱਗਦਾ ਇਹਦਾ ਦੁੱਖ ਲੱਗਦਾ
ਆ ਇਦਾਂ ਲੱਗਦਾ।
ਮੇਰੇ ਘਰ ਦੇ ਤਾਂ ਸੁੰਨ ਪੈ ਗਈ ਵੀ ਸਾਡੀ ਕੁੜੀ
ਅਹ ਸੁਣ ਕੀ
ਹਾਏ ਹਾਏ ਕਹਿੰਦੀ ਕਿਦਨ ਮੈਂ ਜੰਮੇ ਲੱਡੂ ਵੰਡੇ ਮੈਂ ਕਿਹਾ ਤੇਰੇ ਕੱਲੀ ਦੇ ਵੰਡੇ ਬਾਕੀ ਦੇ ਤਾਂ
ਚੱਲ ਗਈ ਐ ਆ ਵੰਡੇ ਹੀ ਵੰਡੇ ਆ ਵੰਡੇ
ਹੂੰ, ਹਾਂ ਹਾਂ
ਉੱਦੇ ਸੀ ਤਾਂ
ਹੀ ਬਾਕੀਆਂ ਨੇ ਕਿਸੇ ਨੇ ਨੀ ਵੰਡੇ।
ਚਲੋ ਜੀ। ਲਓ ਜੀ।
ਤੁਹਾਡੇ ਨੀ ਕਿਸੇ ਨੇ ਵੰਡੇ ਮੈਂ ਲਾਡਲੀ ਸੀ
ਕਿਉਂ ਬਾ ਤੂੰ ਜ਼ਿਆਦੇ ਲੱਗਦੀ ਸੀ
ਉਹ ਵੱਡਾ
ਧੀ
ਹੈਂ ਦੇ
ਭਰਾ ਕਹਿੰਦਾ ਭਰਾਵਾ ਤੁਸੀਂ ਰੱਖੀ ਹੈ ਸਾਡੇ ਤੇ ਇੱਥੇ ਵੱਡਾ ਭਰਾ ਕਹਿੰਦਾ ਕਹਿੰਦਾ ਇਹ ਸਾਡੇ ਤੇ ਕਹਿੰਦਾ ਬਸ ਦੀ ਗੱਲ ਨਹੀਂ ਤਾਂ ਹੀ ਭਰਾਵਾ ਤੈਨੂੰ ਅਸੀਂ ਬੰਦਾ ਵੀ ਤਾਂ ਹੀ ਇਦਾਂ ਦਾ ਲੱਭਿਆ ਵੀ ਜਿਹੜਾ
ਹੂੰ ਇਹਨੇ ਇਹਨੇ ਸਾਰੇ ਪਾਸੇ ਇਹਨੇ ਸਾਰੇ ਪਾਸੇ ਇਹਨੇ ਸਾਰੇ ਬਸ ਕੀਤੇ ਹੋਣੇ ਆ।
ਲੱਭ ਕੇ ਦਿੱਤਾ ਉਹਨਾਂ ਨੇ ਪਤਾ
ਸਾਰੇ ਬਸ ਇਹ ਲੱਡੂ ਵੰਡੇ ਇਹਦੀ ਵਾਰੀ।
ਆ ਤੇ ਵੰਡੇ ਨੀ ਫਿਰ
ਬੀਬੀ ਡੈ- ਡੈ- ਡੈਡੀ ਕੀ ਕਹਿੰਦੇ ਹੁਣ?
ਉਹ ਗਾ- ਗੱਲ ਸੁਣੋ ਗੱਲ ਸੁਣੋ ਕਿਲੋ ਦੁੱਧ ਹੋਣਾ ਤੇ ਪਾਣੀ ਪਾ ਕੇ ਦਸਾਂ ਜੀਆਂ ਨੂੰ ਨਾ ਉਹ ਪਾਣੀ ਪਾ ਪਾ ਕੇ ਸਾਰਿਆਂ ਨੂੰ ਵਰਤਾ ਦੇਣਾ।
ਨਹੀਂ ਤੂੰ ਤੂੰ
ਉਹ ਕਹਿਣਾ ਦੁੱਧ ਅੱਜ ਕੀ ਗੱਲ ਹੈ? ਕਹਿਣਾ ਫਲ ਨਹੀਂ ਪਾਈ ਤੇ ਦੁੱਧ ਤਾਂ ਦੁੱਧ ਤਾਂ ਪਤਲਾ ਆ ਨਹੀਂ ਸਾਰੇ ਟੱਬਰ ਨੂੰ ਵਰਤਾ ਦੇਣਾ।
ਹਾਂ
ਆ ਬੜੇ ਸਕੀਮੀ ਸੀਗੇ ਹਨਾ ਇਹ ਕੰਗ।
ਇਹ ਇਹ ਕੱਲੀ ਸੀ
ਇਹ ਸੀ
ਇਹ ਅੱਛਾ ਇਹ।
ਓਏ ਓਏ ਜਿਹੜੀ ਤੂੰ ਕਹਿਣ ਡਿਆ ਕੰਗ ਆਪਣੇ ਅਹ, ਨਾਨੇ ਦੀ ਗੱਲ ਪੁੱਛ ਜਿਹੜਾ ਕੰਗ ਦੀ ਗੱਲ ਕਰਨ ਡਿਆ ਤੂੰ ਐਡਾ ਇਮਾਨਦਾਰ ਬੰਦਾ ਸੀ ਜਿਹੜਾ ਤੂੰ ਕਹਿੰਦਾ ਪਾਣੀ ਦੀ ਗੱਲ ਕਿਤੇ ਪੁੱਛ
ਐ ਐ ਐ
ਉਹ ਪਾਣੀ ਉਹ ਥੋੜਾ ਇਹ ਪਾਉਂਦੀ ਸੀ।
ਕਿਤੇ ਆ ਤੂੰ ਮੇਰੀ ਤੇ ਗੱਲ ਛੱਡ।
ਨਾਨੇ ਦਾ ਤਾਂ ਸਾਨੂੰ ਪਤਾ ਹੈ ਨਾ-
ਉਹਦਾ ਥੋੜਾ।
ਲਓ ਜੀ ਅੱਜ ਸਾਡੇ ਘਰ ਫੇਰ ਗਜਰੇਲੇ ਦੀਆਂ ਤਿਆਰੀਆਂ ਹੋ ਰਹੀਆਂ ਆ। ਸੋ ਬੀਬੀ ਕੀ ਬਣ ਰਿਹਾ ਭਲਾ? ਲਓ ਜੀ ਬੀਬੀ ਜੀ। ਲਓ ਮੇਰਾ ਮੇਰਾ ਪੁੱਤ ਵੀ ਹੁਣ ਮੇਰੇ ਕੋਲ ਰਹਿੰਦਾ ਜਸਮਨ ਰੌਣਕਾਂ ਲੱਗੀਆਂ ਪਈਆਂ ਆ। ਇਧਰ ਅੱਜ ਗਜਰੇਲਾ ਬਣ ਲੱਗਾ। ਵਾਹ ਜਸਮਨ ਕਿੱਦਾਂ ਮਾਰੀ ਦੀ ਫੂਕ? ਜਸਮਨ ਦਾ ਇੰਨਾ ਦਿਲ ਲੱਗਿਆ ਨਾ ਪਿੰਡ ਪੂਰੇ ਪਿੰਡਾਂ ਵਾਲੇ ਨਜ਼ਾਰੇ ਲੈਂਦਾ ਪਿਆ ਜ਼ਿੰਦਗੀ ਦੇ। ਹੁਣ ਜਸਮਨ ਨੇ ਪਿੰਡ ਪਹਿਲਾਂ ਦੱਸੋ ਜਸਮਨ ਨੇ ਪਿੰਡ ਰਹਿਣਾ ਕਰਨਾ ਨਾ? ਉਹ ਉਹ ਇੱਥੇ ਕੀ ਲੱਗ ਗਿਆ? ਕਾਲਾ ਕਾਲਾ ਆ ਸਾਫ਼ ਕਰ ਲਓ। ਉਹ ਪੁੱਤੋ ਇੱਧਰ ਦੀ ਕਰੋ ਨਾ ਇੱਧਰ ਨੂੰ ਹੱਥ ਨਾ ਨਾ ਲਾਓ ਇੱਧਰ ਦੀ ਕਰੋ। ਚਲ ਕੋਈ ਨਹੀਂ ਧੋ ਲੈਨੇ।
ਧੋ ਲੈਨੇ ਧੋ ਲੈਨੇ। ਇਹ ਕੀ ਕਰਦੇ ਜਸਮਨ? ਇਹ ਕੀ?
ਦਾ
ਬੜਾ ਫਿਰ ਗਾਜਰਾਂ ਇਕੱਠੀਆਂ ਕਰਕੇ ਰੱਖੀਆਂ ਆ, ਹੈ?
ਹੋਰ
ਮੇਰੀ ਬੀਬੀ ਮੇਰੀ ਸੋਹਣੀ, ਤੂੰ ਇਦਾਂ ਹੀ ਹੱਸਦੀ ਰਿਹਾ ਕਰ ਬੀਬੀ, ਤੇਰੇ ਹਾਸਿਆਂ ਨਾਲ ਹੀ ਸਾਡੇ ਹਾਸੇ।
ਉਹ ਤਾਂ ਮੈਂ ਤਾਂ ਕੁਝ ਵੀ ਨਹੀਂ ਕਿਹਾ ਮੈਂ ਤਾਂ ਮੈਂ ਠੀਕ ਹਾਂ ਜੀ ਸਾਡੇ ਜਿਹੜੇ ਤੇਰਾ ਮੂੰਹ ਕਾਲਾ ਪਿਆ ਪੁੱਤ ਨਾ ਮਾਰ ਫੁੱਕਾ
ਹਾਂ ਹਾਂ, ਕੀ ਬਾਤ ਹੋਈ ਰੀ ਸ਼ੋਰੇ? ਕੋਈ ਬਾਤ ਨਹੀਂ, ਨਾ ਨਾ ਪੰਗੇ ਲੈ ਫਿਰ ਤੂੰ। ਬੀਬੀ, ਇਹ ਤੇਰੀ ਤੀਜੀ ਪੀੜ੍ਹੀ ਆ ਬ- ਡੈਡੀ ਡੈਡੀ, ਫਿਰ ਮੈਂ ਪੋਤਾ, ਇਹ ਪੜਪੋਤਾ ਹਨਾ।
ਹਾਂਜੀ ਇਹ ਮੇਰੀ ਤੀਜੀ ਪੀੜ੍ਹੀ ਹੈ ਮੈਂ ਖਰੇ ਵੀ ਵਿਆਹੁਣਾ
ਕਿੰਨੀ ਕਿੰਨੀ ਖੁਸ਼ੀ ਹੁੰਦੀ ਹੈ ਤੈਨੂੰ ਦੇਖ ਕੇ ਵੀ ਮੈਂ ਇੰਨੇ ਮਤਲਬ ਰੰਗ ਦੇਖੇ ਪ੍ਰਮਾਤਮਾ ਨੇ ਮੈਨੂੰ ਦਿਖਾਏ ਆ, ਹੈ?
ਬਹੁਤ ਮਹਾਰਾਜ ਨੇ ਹੁਣ ਮੈਨੂੰ ਪੰਪਲ ਦਾ ਹੈ, ਬਸ ਹੋਰ ਮੈਂ ਬੜਾ ਕੁਝ ਦੇਖਿਆ।
ਹਾਂ ਦੇਖਿਆ ਨਾ? ਤੇ ਮੇਰੀ ਬੀਬੀ ਤੰਦਰੁਸਤ ਆ।
ਬਹੁਤ ਕੁਝ ਦੇਖਿਆ। ਹੁਣ ਮੈਨੂੰ ਹੋਰ ਕੋਈ ਨਹੀਂ।
ਬੀਬੀ ਬੀ- ਬੀਬੀ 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 ਆ ਗਈ, ਆ ਗਈ, ਆ ਗਈ ਆ ਗਈ ਆ ਗਈ।
ਬਸ ਮੈਂ ਇਹਦਾ ਹੀ ਆ ਆ ਗਈ ਹੈ ਫਵੇ ਕੁਤਰੀ
ਆ ਲੈ ਕੜਾਈਆਂ ਵੇਖ ਕਿੱਡੀਆਂ।
ਨਹੀਂ ਹੁਣ ਕੀ ਇਲਾਜ ਕਰਾਂ ਮੈਂ ਫੜੇ ਬੁੱਟੇ ਨੂੰ ਕਿਹੜੀ ਗੱਲ ਤੋਂ ਮੈਂ ਆਉਣ ਡਈ ਅੰਦਰੋਂ ਤੇ ਕੀ ਮੈਂ ਕਿਹਾ ਚੰਗੀ ਮਾੜੀ ਕੁਛ ਮੈਂ ਕੁਛ ਚੰਗੀ ਮਾੜੀ ਕਿਹਾ?
ਵੇ ਕੜਾਈ ਵੇ ਕੜਾਈ ਚ ਸਮੂਤੀਆਂ ਪਾਉਣੀਆਂ
ਬੀਬੀ ਕਹਿੰਦੀ ਕੜਾਈ 'ਚ ਸਬੂਤੀਆਂ ਪਾਉਣੀਆਂ।
ਕਿਉਂ ਮੈਂ ਕੱਟ ਕੇ ਪਚਰ ਕੇ ਪਾਉਂਗੀ ਸਵਾਰ ਕੇ।
ਹੈ।
ਐਡੀ ਬੇਚੱਜਣ ਹੈ ਨਹੀਂ ਮੈਂ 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 ਸੱਸ ਨੂੰ ਚੱਜ ਹੈ ਨਹੀਂ, ਮੈਨੂੰ ਸਾਰੇ ਚੱਜ ਹੈਗੇ।
ਪਾਲਾ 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 ਨਹੀਂ ਹੈ ਤੂੰ ਹਾਂਜੀ ਮੈਂ ਆ ਤੈਨੂੰ ਚੱਜ ਹੈ, ਮੈਨੂੰ ਸੱਸ ਤੇਰੀ ਸੱਸ ਨੂੰ ਮੈਂ ਨਹੀਂ ਚੱਜ।
ਮੈਨੂੰ ਸਾਰੇ ਚੱਜ ਹੈਗੇ
ਦੇਖ ਲਾ।
ਇਹ ਦੇਖੀ ਇਹ ਇਹ ਬੱਲੇ ਨਹੀਂ, ਇਹਨੂੰ ਕਹਿੰਦੇ ਫਾਵੇ ਕੁੱਟਣੀ।
ਹੈਂ? ਨਾ ਕੋਈ ਗੱਲ ਨਾ ਬਾਤ ਮੈਨੂੰ।
ਆ ਆ ਆ ਕੜਾਈ ਮੈਂ ਕਿੱਦਾਂ ਕੀਤੀ ਸੀ, ਹੁਣ ਕੀ ਬਣਾਇਆ ਪਤੀਲੇ ਦਾ ਤਾਂ ਕੜਾਈ ਦਾ ਮੈਨੂੰ ਉਹਦਾ ਦੇਤਾ ਇਹ ਚਿੱਟੇ ਕਰਦੇ ਦਵਾ ਦਵਾਲੀ ਇਹ ਬੜਾ ਸਾਰੇ ਜ਼ਮਾਨੇ ਦਾ ਇਹਦੇ ਕੋਲ ਝੂਠ ਆ।
ਬੀਬੀ ਅੱਛਾ ਹੈ ਬੀਬੀ। ਗਾਤਰਾ ਪਾਇਆ ਫਿਰ ਇਹ ਗਾਤਰਾ ਪਾ ਕੇ ਝੂਠ ਕਿੰਨਾ ਬੋਲਦੀ ਆ? ਹੈ?
ਹੁਣ ਆਪਣੇ ਆਪ ਦੀ ਚੰਗੀ ਬਣਦੀ ਹੈ, ਕਹਿੰਦੇ ਤੇ ਆਪਣੀਆਂ ਤਾਰੀਫਾਂ ਆਪੇ ਨਹੀਂ ਕਰੀਦੀਆਂ ਦੂਆ ਜਾਣਾ ਕਰੇ ਫੇਰ ਹੁੰਦੀਆਂ
ਆਪਣੇ ਫੇਰ ਹਾਂ।
ਇੰਨਾ ਜ਼ੋਰ ਲਾਉਣ ਦੀ ਕੀ ਲੋੜ ਆ, ਹੌਲੀ ਨਹੀਂ ਬੋਲਿਆ ਜਾਂਦਾ।
ਉਹ ਲੈ ਆ ਲੈ ਉਹ ਤੇਰਾ ਤਾਂ ਦੇਖ ਲੈ
ਕੀ ਡਾਂਗ ਮਾਰੀ ਮੈਂ?
ਲੈ ਮੇਰੇ ਲਈ ਤਾਂ ਲਾਤਾ।
ਦੇਖ ਬੀਬੀ ਬੋਲਦੀ ਕਿੱਦਾਂ ਏ?
ਇਹ ਵੀ ਨਮੂਨਾ ਹੀ ਆ।
ਇਹਨੇ ਏਦਾਂ ਹੀ ਬੋਲਣਾ, ਬੋਲਦੀ ਰਹਿ ਕਿਆ ਦਫਾ ਹੋ ਜਾ ਕੇ।
ਦਫਾ ਤਾਂ ਨਹੀਂ ਹੁੰਦੀ ਹੁਣ ਮੈਂ ਇੱਥੇ ਹੀ ਆ ਬਸ।
ਨਹੀਂ।
ਕਹਿੰਦੀ ਮੈਂ ਇੱਥੇ ਹੀ ਆ ਹੁਣ।
ਬੜੀ ਦਫਾ ਕੀਤੀ ਪਰ ਹੋਈ ਨਹੀਂ, ਕੁਲਦੀਪ ਕੌਰ ਦਫਾ ਨਹੀਂ ਹੋ ਸਕਦੀ ਇੱਥੋਂ। ਬੜੀ ਦਫਾ ਕੀਤੀ ਮੈਂ ਮੈਂ ਅੰਦਰੋਂ ਆਈ ਤੇ ਚੰਗੀ ਮਾੜੀ ਕਹੀ, ਮੈਨੂੰ ਆਉਂਦੀ ਨੂੰ ਛੇੜ ਲਿਆ ਤੇ ਫਿਰ ਤੈਨੂੰ ਪਤਾ ਖੱਖਰ ਛੇੜ ਖੱਖਰ ਛੇੜਨਾ ਤੇ ਲੜ- ਲੜਨਾ ਹੀ ਆ ਫਿਰ
ਚੱਜ ਨਾਲ ਬੋਲੀ, ਮੈਂ ਤੈਨੂੰ ਦੱਸਤਾ ਤੈਨੂੰ ਦੱਸ- ਮੈਂ ਏਦਾਂ ਹੀ ਛੇੜਨਾ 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 ਮੈਂ ਤੂੰ ਲਾ ਲਾ ਜ਼ੋਰ ਜਿਹੜਾ ਲਾਉਣਾ ਮੈਂ ਤੇਰਾ ਡਰ ਨਹੀਂ ਪਿਆ।
ਏਦਾਂ ਹੀ ਛੇੜਨਾ ਮੇਰੀ ਬੀਬੀ ਨੇ, ਏਦਾਂ ਹੀ ਛੇੜਨਾ ਆ। ਤੂੰ ਲਾ ਲਾ ਜ਼ੋਰ ਹੈਂ। ਬੀਬੀ ਦੇ ਤੇ ਸਹੀ, ਉਹਦੀ ਸਵਾ ਮਲਦੀ ਪਈ ਆ ਪਤੀਲੇ ਤੇ।
ਉਹ ਆ ਮੈਂ ਕੜਾਈ ਅ, ਅ, ਕੜਾਈ ਦਾ ਪਤੀਲਾ ਮੈਨੂੰ ਦੇ ਦਿੱਤੇ ਸਾਰੇ ਭਾਂਡੇ।
ਹੈ ਹਾਂ।
ਦਵਾਈ ਨੂੰ ਮੈਂ ਮਾਂਜ ਮਾਂਜ ਮੇਰੀ ਬਾਂਹ ਰਹਿ ਗਈ ਪਈ
ਮੇਰੇ ਹਿਸਾਬ ਨਾਲ ਨਾ ਇਹਨੇ ਸਾਰੇ ਕੰਮ ਤੇਤੋਂ ਸਿੱਖੇ ਤੇ ਹੁਣ ਤੈਨੂੰ ਦੱਸਦੀ ਆ ਹਨਾ।
ਇਹ ਬੜੀ, ਤੈਨੂੰ ਕੀ ਪਤਾ ਇਹਦਾ?
ਹਾਂ, ਉਹ ਤੂੰ ਕਿਹੜੀਆਂ ਫੂਕਾਂ ਮਾਰੀ ਜਾਂਦਾ ਪ੍ਰਧਾਨ, ਲੱਗ ਪਿਆ ਨਾ ਆਪਣੇ ਕੰਮਾਂ ਕਾਰਾਂ ਤੇ।
ਦੇਖਿਆ ਕਹਿ ਦਾਦੀ ਪੋਤੇ
ਦੇਖਿਆ
ਤੂੰ
ਬੇਬੇ ਮੈਂ ਕੋਈ ਚੰਗੀ ਮਾੜੀ ਕਹੀ ਨਹੀਂ, ਮੈਨੂੰ ਬੁਲਾਇਆ ਨਾ ਕਰ।
ਉਹ ਕਹਿੰਦੀ ਬੁਲਾਇਆ ਨਾ ਕਰ, ਦੇਖ ਲਾ ਆ ਦੇ।
ਚੱਲ ਠੀਕ ਨਹੀਂ ਬੁਲਾਉਂਦੀ, ਨਹੀਂ ਬੁਲਾਉਂਦੀ, ਤੂੰ ਨਾ ਮੈਨੂੰ ਬੁਲਾਈ ਫਿਰ।
ਠੀਕ ਆ
ਲਓ ਜੀ ਸਾਗ ਸਗਾਈਆ ਵੀ ਆ ਗਿਆ ਸਾਗ ਸਗਾਈਆ।
ਆ ਇੱਧਰ ਆ ਦੇ ਉਹ ਟੋਕਰੀ
ਲੈ ਦੱਸ
ਸਾਗ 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 ਸਾਗ। ਸਾ ਆਓ ਦੇ ਜਸਮਨ ਆ ਗਈ ਤੇਰੀ ਦੀਦੀ।
ਆਹੋ ਬੜਾ ਹੈ।
ਹਾਂ ਇਹ ਦੀਦੀ ਦੀ ਭੂਆ ਲੱਗਦੀ ਹੈ
ਬਾਥੂ ਲਿਆਂਦਾ
ਹਾਂ।
ਆਏ,
ਸਾਗ ਲਿਆਂਦਾ। ਪੁੱਛਣ ਦਾ ਕੀ ਮਤਲਬ ਕਿੰਨੇ ਤੋੜਿਆ ਕਿੰਨੇ ਲਿਆਂਦਾ ਇਹ ਤੇ ਪੁੱਛਣ ਦਾ
ਯਾਰ
ਮੈਂ ਮੈਂ
ਮਤਲਬ
ਪੁੱਛ ਨਹੀਂ ਪੁੱਛ ਨਹੀਂ ਸਕਦੀ ਯਾਰ।
ਪੁੱਛ ਸਕਦੀ ਹਾਂ। ਮੇਰਾ ਮੈਂ ਮੇਰਾ ਹੱਕ ਆ ਪੁੱਛ ਮੇਰਾ ਹੱਕ ਆ ਪੁੱਛਣ ਦਾ।
ਫੇ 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 ਦੱਸ ਦਿੱਤਾ। ਹੱਕ ਫੇਰ ਮਿਲ ਗਿਆ ਦੱਸਿਆ ਕਿਸੇ ਨੇ ਦੱਸਿਆ ਮਿਲ ਗਿਆ ਹੱਕ
ਆ ਦੇ ਦੇ। ਬੀਬੀ ਇਹ ਕੀ ਕਰਦੀ ਕੀ ਦਿਨੋਂ ਦਿਨ?
ਮੈਂ ਕਹਿੰਦੀ ਭੜਕਦੀ ਬੜੀ ਹੈ ਇੰਨੀ ਭੜਕਦੀ ਹੈ।
ਇਹਦਾ ਇੰਨਾ ਹੈ?
ਇਹ ਆਪਣੇ ਆਪ ਤੇ ਬਣੀ ਕੀ ਹੈ ਭਲਾ?
ਕੁਲਦੀਪ ਕੌਰ ਆ ਮੈਂ।
ਹੈ ਆ ਆ ਕੋਰਾ ਵਾਲਾ ਕੀ ਆ ਕਿੱਧਰ ਕਿੱਧਰ ਕੋਰ ਲੱਗੀ ਦੱਸ
ਕੁਲਦੀਪ। ਕੌਰ ਵਾਲਾ ਤਾਂ ਕੋਈ ਹੈ ਹੀ ਨਹੀਂ ਤੇਰੇ ਚ।
ਕੌਰ ਆ ਮੈਂ।
ਕੋਰ ਲੱਗੀ ਐ ਇਹਨੂੰ ਕੋਰ ਛੱਡ ਕੇ ਤੈਨੂੰ ਸੀਣ ਵੀ ਨਹੀਂ ਲੱਗੀ।
ਮੈਂ ਸੌ ਵਾਰੀ ਕਹਿ ਤਾ ਵੀ ਜ਼ਿਆਦਾ ਬੋਲਣ ਦੀ ਲੋੜ ਕੋਈ ਨਹੀਂ ਮੈਂ ਕੰਮ ਕਰਦੀ ਮੈਨੂੰ ਕਰਨ ਦਿਆ ਕਰ ਬਸ।
ਮੈਂ ਏਦਾਂ ਬੋਲਣਾ ਮੈਂ ਏਦਾਂ ਬੋਲਣਾ ਤੂੰ ਲਾ ਲਾ ਜ਼ੋਰ ਜਿਹੜਾ ਲਾਉਣਾ ਮੈਂ ਏਦਾਂ ਹੀ ਬੋਲਣਾ।
ਲੋ
ਤੂੰ ਕੁਛ ਬੋਲੀ ਨਾ।
ਆ ਦਾਦੀ ਨੂੰ ਬੋਲ ਕਹਿ ਦਾਦੀ ਨੂੰ ਕੁਛ ਨਹੀਂ ਕਹਿਣਾ।
ਆਪਣੀ ਦਾਦੀ ਨੂੰ ਸਮਝਾ ਲਾ ਆਪਣੀ ਦਾਦੀ ਨੂੰ ਸਮਝਾ ਲਾ।
ਜਸ਼ਨ ਹਾਂ
ਦਾਦੀ ਨੂੰ ਕੁਛ ਨਹੀਂ ਕਹਿਣਾ।
ਕਿਉਂ ਉਹਨੇ ਕਹਿਣਾ ਮੈਂ ਕਹਿਣਾ ਮੈਂ ਕਹਿਣਾ ਦਾਦੀ ਨੂੰ
ਕਹਿ ਨਹੀਂ ਜਸਵਨ ਕਹਿ ਕਹਿ ਬੀ- ਦਾਦੀ ਚੁੱਪ ਕਰ ਜੋ।
ਕਹਿ ਕਹਿ ਮੇਰੀ ਬੀਬੀ ਨੂੰ ਨੀ ਕਹਿਣਾ ਕੋਈ
ਕਹਿ ਮੇਰੀ ਬੀਬੀ ਨੂੰ ਨਹੀਂ ਕਹਿਣਾ।
ਦਾਦੀ ਬੀਬੀ ਨੂੰ ਨਹੀਂ ਕਹਿਣਾ ਕੁਛ।
ਹਾਂ very good
ਕਹਿਣਾ
ਇੱਥੇ ਛੋਟੀ
very good very good ਕਹਿਣਾ ਮੈਂ ਆਹ ਦੇਖ।
Jaswan ਕਹਿਣਾ
ਕਹਿ ਬੀਬੀ ਬੁੱਢੀ ਹੋ ਗਈ ਬੀਬੀ
ਦਾਦੀ ਕਹਿੰਦੀ ਕਹਿ- ਆ ਗਿਆ ਆ ਗਿਆ ਆ ਗਿਆ।
ਨਹੀਂ ਨਹੀਂ ਸੌਰੀ ਸੌਰੀ
ਉਹ ਹੌਲੀ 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 ਹੌਲੀ।
ਏਦਾਂ ਕਰ ਮੇਰੇ
ਤੇ ਇਦਾਂ ਨਹੀਂ ਮਾਰੀ।
ਸੌਰੀ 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 ਨਹੀਂ ਕਹੂੰਗੀ।
ਏਦਾਂ ਮਾਰਿਆ ਹੈ ਨਾ ਏਦਾਂ
ਬੀਬੀ ਖੁਸ਼ ਹੋ ਗਈ ਹੁਣ।
ਨਹੀਂ ਕਹੂੰਗੀ।
ਕੋਈ ਸੁਣੇ ਹੀ ਆ
ਬੀਬੀ ਖੁਸ਼ ਮਾਂ ਹੱਥ ਮਾਰਨਾ ਨਹੀਂ ਠੀਕ ਹੈ? ਕਿਸੇ ਨੂੰ ਵੀ ਨਹੀਂ ਮਾਰਨਾ ਨਾ ਦਾਦੀ ਨੂੰ ਨਾ ਬੀਬੀ ਨੂੰ ਠੀਕ ਆ?
ਸਰ ਜੀ ਹੁਣ ਤੁਸੀਂ ਡਰਾਓ ਹੁਣ ਆ ਬੰਦ ਕਰ।
ਹਾਂ। ਅੱਛਾ ਜੀ ਇਹ ਕਿਹੜੇ ਕਿਹੜੇ ਪਖੰਡ ਹੋ ਰਹੇ ਆ ਮੰਮੀ ਜੀ?
ਇਹ ਆ ਸਵਾਹ ਲਾਉਣੀ ਵੀ ਸੜੇ ਨਾ ਥੱਲਿਓਂ। ਫਿਰ ਸੌਖਾ ਮਾਂਜ ਹੋ ਜਾਂਦਾ।
ਅੱਛਾ ਜੀ। ਓਕੇ ਬੀਬੀ ਜੀ ਵੀ ਤਾਂ ਹੀ ਤੁਸੀਂ ਦੱਸਿਆ ਹੋਣਾ ਇਹਨੂੰ ਪੱਕਾ।
ਨਾ ਆ ਇਹਨੇ ਕੀ ਦੱਸਣਾ ਇਹ ਇਹਨੇ ਕੀ ਦੱਸਣਾ ਮੈਨੂੰ ਲੜਨਾ ਤਾਂ ਸਿਖਾਇਆ ਹੋਰ ਕੱਖ ਨਹੀਂ।
ਉਹ ਤਾਂ ਕਹਿੰਦੀ ਇਹਨੂੰ ਅਕਲ ਹੀ ਹੈ ਨਹੀਂ ਇਹ ਅਕਲ ਵਾਲੀ ਆ ਗਈ ਸਾਡੇ ਘਰ।
ਲੜਨਾ ਸਿਖਾਇਆ ਹੋਰ ਕੱਖ ਨਹੀਂ ਸਿੱਖਿਆ ਮੈਂ।
ਚੱਲ ਡਰਾਓ ਹੁਣ ਤੁਸੀਂ। ਮੈਂ ਪਾਪਾ ਦੀ ਨੂੰ ਚਲੇਗਾ
ਲੜੀ ਨਹੀਂ ਨਾ ਜੇ ਲੜਦੀ ਤਾਂ ਤੈਨੂੰ ਪਤਾ ਲੱਗਦਾ ਫੇਰ ਲੜੀ ਮੈਂ ਲੜੀ ਨਹੀਂ ਨਾ ਲੜੀ ਨਹੀਂ ਤੇਰੇ ਨਾਲ।
ਆ ਆ ਆ ਲੜਾਈ ਹੋਣ ਦੀ ਕੀ ਹੋਣ ਡਿਆ? ਆ ਲੜਾਈ ਹੋਣ ਦੀ ਕੀ ਹੋਣ ਡਿਆ ਹੋਰ?
ਇਹ ਲੜਾਈ ਆ? ਤੇਰੀਆਂ ਗੱਲਾਂ ਦੇ ਜਵਾਬ ਆ
ਉਹ ਉਹ ਤੇਰਾ
ਆ ਦੇਖੀ।
ਆਹ ਦੇਖੀ।
ਉਹ ਤੇਰਾ ਪਲ ਹੈਂ?
ਦੇਖ ਕਿਦਾਂ ਦੀ ਆ।
ਯਾਰ ਜਿਹੜੀ ਤਾਂ ਨਹੀਂ ਜਾਂਦੀ ਆ।
ਯਾਰ
ਇੱਥੋਂ ਤਾਂ ਨਹੀਂ ਜਾ ਸਕਦੀ।
ਬੀਬੀ ਕਰਕੇ ਦੱਸ ਤਾਂ ਇਹਨੂੰ। ਹੈਂ
ਇਹ ਨਹੀਂ ਜਾ ਸਕਦੀ ਇਹ ਤਾਂ ਜਾਊਗੀ ਆ
ਮੈਂ ਕਿਹਾ ਆ ਜਾਂਦੀ ਆ ਉਹ ਦੇਖ।
ਕਿਹਦੀ ਹੈ ਕਿਹਦੀ ਹੈ ਤਾਂ ਜਾਂਦੀ।
ਉਹ ਗੱਲ ਹਾਂ, ਇਹ ਆਪਣੇ ਆਪਣੀ ਦਾਦੀ ਨੂੰ ਚੁੱਪ ਕਰਾ ਲਾ। ਕਹਿ ਦਾਦੀ ਚੁੱਪ ਕਰ।
ਜਸਵੰਤ ਕੋ
ਦਾਦੀ ਤੂੰ ਚੁੱਪ ਕਰ।
ਹਾਂ
ਨਹੀਂ ਕਰਨਾ ਮੈਂ।
ਉਹ
ਕਹਿ ਬੀਬੀ ਨੂੰ ਨਹੀਂ ਕਹਿਣਾ ਕੋਈ।
ਬੀਬੀ ਨੇ ਨਹੀਂ ਕਹਿਣਾ ਕਿ
ਨਾ ਮਾਰਨਾ ਨਹੀਂ ਪੁੱਤ ਮਾਰਨਾ ਨਹੀਂ ਮਾਰਨਾ ਮਾਰਨਾ ਨਹੀਂ ਪੁੱਤ ਮਾਰਨਾ ਨਹੀਂ ਰਾਜੇ।
ਮੈਂ ਹੁਣ ਮੈਂ ਤੇਰੀ ਦਾਦੀ ਨੂੰ ਮਾ- ਇਹ ਪੜਦਾਦੀ ਨੂੰ
ਚੱਲ
ਮਾਰਨਾ ਨਹੀਂ ਕਹਿ ਸੌਰੀ ਕਹਿ ਦਾਦੀ ਸੌਰੀ
ਤੇਰੀ ਪੜਦਾਦੀ ਨਾਲ ਕਰਦੀ
ਸੌਰੀ
ਸੌਰੀ ਮਾਰੀਦਾ ਨਹੀਂ ਹੁੰਦਾ ਠੀਕ ਹੈ?
ਦਾਦੀ ਹੁਣ ਨਾ ਕੁਛ ਬੋਲੀ।
ਨਹੀਂ ਬੋਲਣਾ ਮੈਂ
ਬੜਾ
ਨਹੀਂ ਮੇਰਾ ਜੱਸਾ ਜੱਟ ਆ ਮੇਰਾ ਜੱਸਾ ਜ- ਇਹ ਬੀਬੀ ਇੱਥੇ ਗਿਆ ਈ ਓ, ਇੱਥੇ ਇੱਥੇ ਗਿਆ।
ਘੱਟ ਹੈ ਬੜਾ ਪੰਮੇ ਕੁੱਟਣਾ ਹੈ ਕਿਹੜਾ ਘੱਟ ਹੈ ਹੈਂ ਇਹ ਦਾਦੀ ਤੇ ਗਿਆ ਇਹ ਦਾਦੀ ਤੇ ਗਿਆ ਲੜਾਕਾ ਜਿਹਾ
ਕਿਆ ਕਹਿ ਦਾਦੀ ਵਰਗਾ ਹੋਣਾ ਮੈਂ।
ਦਾਦੀ ਵਰਗਾ ਹੋਣਾ ਮੈਂ
ਹੋ ਹੋ ਤੇਰੇ ਵਰਗਾ ਥੋੜਾ ਹੋਣਾ ਬੇਬੇ।
ਦਾਦੀ ਵਰਗਾ ਹੋਣਾ ਮੈਂ।
ਹੁਣ ਤੇਰੇ ਵਰਗਾ ਥੋੜਾ ਤੂੰ ਹੋਣਾ।
ਹੋਰ ਕਾ
ਮੇਰੇ ਵਰਗਾ ਨਹੀਂ ਹੋਣਾ
ਆ ਲੈ ਦੇਖ ਲੈ।
ਨਾ ਨਾ
ਮੇਰੇ ਵਰਗਾ ਹੋ ਹਾਂ
ਜੱਫੀ ਪਾਲਾ ਵੀ ਉਹ ਬੀਬੀ ਨੂੰ ਜੱਫੀ ਪਾ ਲਾ।
ਕਹਿ ਲੜਾਕੀ ਬੀਬੀ
ਆਇਆ ਗਲ ਘੁੱਟਣੀਗਾ ਜੱਫੀ ਬਸ ਬਸ।
ਇਹ ਠੰਡ ਇਹ ਠੰਡ ਇਹ ਇਹ ਠੰਡ ਪੈ ਗਈ। ਕੀ ਆ?
ਲੱਗਦੀ? ਸੱਸ ਲੱਗਦੀ।
ਕੀ ਲੱਗ ਹੈਂ?
ਪਰ ਸੱਸਾਂ ਵਾਲਾ ਰੋਲ ਨਹੀਂ ਕੀਤਾ ਮੇਰੇ ਨਾਲ।
ਕੀ ਕਰਨਾ ਹੈ ਹੋਰ ਕਰਨਾ ਨਹੀਂ।
ਲੱਗਦੀ ਸੱਸ ਹੈ। ਲੜਾਈ ਕੀਤੀ ਲੜਾਈ ਕੀਤੀ ਫਿਰ ਮੈਂ ਵੀ ਉਦਾਂ ਦੀ ਹੋ ਗਈ। ਮੈਂ ਵੀ ਉਦਾਂ ਦੀ ਹੋ ਗਈ।
ਲੜਾਈ ਲੜਾਕੀ ਤਾਂ ਤੂੰ ਹੈ ਲੜਾਈ ਤਾਂ ਤੂੰ ਲੈਣੀ ਮੁੱਲ ਇਹ ਜਾਣ ਕੇ ਲੜਾਈ ਲੈਂਦੀ ਜਾਣ ਕੇ ਲੜਾਈ ਮੈਂ ਲੜਾਈ ਵਾਲੀ ਕੋਈ ਗੱਲ ਨਹੀਂ ਕਰਦੀ।
ਬੀਬੀ ਇਹ ਤਾਂ ਕੌੜੀ ਬੜੀ ਏ। ਇਹ ਇਹ ਨਾ ਜਿੱਦਾਂ ਮੈਨੂੰ ਇਹਦਾ ਪਤਾ ਕਿੱਦਾਂ ਇਹ
ਇਹ ਇਹ ਲੜਨ ਇਹਦੇ ਇਹਦੀ ਜੀਭ 'ਚ ਫਰਕ ਹੁੰਦੀ ਰਹਿੰਦੀ ਹੈ।
ਜਦੋਂ ਜਦੋਂ ਮੈਂ ਅੰਦਰੋਂ ਆਉਂਦੀ ਮੈਂ ਬੁਲਾਇਆ ਨਹੀਂ ਕਿਸੇ ਨੂੰ ਕੋਈ ਆਪਣਾ ਕੰਮ ਕਰਨ ਲਈ ਕਿਉਂ ਮੈਨੂੰ ਬੁਲਾਇਆ? ਕਿਉਂ
ਲੈ ਲੈ ਦੱਸ,
ਬੁਲਾ
ਬੁਲਾਇਆ?
ਤੈਨੂੰ ਬੁਲਾਉਣਾ ਵੀ ਗੁਨਾਹ ਆ।
ਨਹੀਂ ਤੂੰ ਤੂੰ ਮਹਾਰਾਣੀ ਪਟਿਆਲੇ ਵਾਲੀ ਹੈ ਤੈਨੂੰ ਬੁਲਾਉਣਾ ਨਹੀਂ ਹਾਂ ਹਾਂ ਨਹੀਂ ਨਹੀਂ ਵੱਡੀ।
ਤੇ ਪਟਿਆਲੇ ਵਾਲੀ ਆ। ਹੂੰ ਵੱਡੀ
ਮਾਰਾ ਨਹੀਂ ਪਟੇ
ਹੈਂ
ਵੱਡੀ ਉਹ ਤੇ ਜ਼ਿਆਦਾ ਨਾ
ਡਰਾਓ ਕਹਾਂ ਹੈ
ਗੱਲਾਂ ਮਾਰਦੀ ਹੈ
ਬੋਲਿਆ ਕਰ ਮੈਂ ਬੜੀ ਵਾਰੀ ਕਿਹਾ ਨਾ ਬੋਲਿਆ ਕਰ ਜ਼ਿਆਦਾ ਚੰਗੀ ਰਹੇਗੀ ਚੰਗੀ ਰਹੇਗੀ।
ਮੈਂ ਤਾਂ ਬੋਲ ਸੱਚ ਬੋਲਣ ਤਾਂ ਤੂੰ ਨਹੀਂ ਆ ਭੌਂਕਣ ਤਾਂ ਤੂੰ ਨਹੀਂ ਆ ਹਾਂ ਹਾਂ?
ਮਾਕਣ ਤੂੰ ਨਹੀਂ ਆ।
ਤੈਨੂੰ ਉਹ ਕਹੀ ਨਹੀਂ ਬੋਲਦੀ ਆਵੇ ਨਾ ਮੇਰਾ ਲਾਉਂਦੀ ਦੇ
ਬਾਜ ਆਉਣਾ ਕਿ ਨਹੀਂ ਆਉਣਾ?
ਨਹੀਂ ਮੈਂ ਉਹਦਾ ਮੈਂ ਮਾਰ ਮਾਰ ਨਾਸਾ ਪਾ ਦੇਣੀ ਆ।
ਆ ਦੇਖੀ ਦਾਦੀ? ਇਹਨੂੰ ਲੈ ਜਾ ਆਪਣੇ ਘਰ ਪੁੱਤ ਮੰਮੀ ਕੋਲ ਚਾਰ ਦਿਨ ਰੱਖ ਕੇ ਆ।
ਇਹ ਇਹ ਸੱਚ ਬੋਲਦੀ ਇਹਦਾ ਗੁਰੂ ਬੜਾ ਉਹ ਗੁਰੂ ਨੇ ਦੱਸਿਆ ਵੀ ਸੱਚ ਬੋਲੀ ਇਹ ਸੱਚ ਬੋਲ ਹੁੰਦਾ
ਹਾਂਜੀ ਪੁੱਤ ਹਾਂਜੀ।
ਪਾਪਾ ਉਹ ਦੇਖ ਉਹ ਵਾਲਾ ਇਹ।
ਗੁਰੂ ਗੁਰੂ ਦਾ ਨਾਂ ਆਇਆ ਵਿੱਚ ਕੋਈ ਗੁਰੂ ਦੀ ਗੱਲ ਕੀਤੀ ਵੀ ਮੈਂ ਮੇਰਾ ਗੁਰੂ ਆ ਜਾਂ ਕੁਛ ਕਿਹਾ ਮੈਂ?
ਇਹ ਝੂਠ ਬੋਲਣਾ ਦੱਸਿਆ ਨਾ।
ਮੈਂ ਝੂਠ ਨਹੀਂ ਬੋਲ ਸਕਦੀ ਕਦੀ ਵੀ। ਮੈਂ ਨਹੀਂ ਬੋਲ ਸਕਦੀ
ਤੇਰੇ ਹੀ ਨਾ ਮੈਂ ਕਹਿੰਦੀ ਕੋਈ ਬੋਲਦਾ ਹੀ ਨਹੀਂ।
ਇੱਧਰ ਲੋਕੀ ਸਾਰੇ ਕਹਿੰਦੇ ਝੂਠ ਦੀ ਪੰਡ ਆ ਆ।
ਮੈਂ ਝੂਠ ਨਹੀਂ ਮੇਰੀ ਤਾਂ ਜਾਨ ਚੱਲਦੇ ਮੈਂ ਝੂਠ ਨਹੀਂ ਬੋਲਦੀ।
ਜਾਣ ਤੇ ਜਾਂਦੀ ਦੀ ਖਸਮਾਂ ਫੜ ਕੇ ਪਾਸੇ ਜਾਣ
ਤੇਰੀ ਵੱਲ ਫੁੱਲ ਲੱਗੇ ਜਿਹੜੇ ਦੇਖਣ ਨਹੀਂ ਤੇਰੀ ਵੱਲ ਕੀ ਦੇਖਣ ਨਹੀਂ ਕਹਿੰਦੀ।
ਕੀ ਕਹਿੰਦੀ?
ਜਿਹੜਾ ਤੈਨੂੰ
ਮੈਂ ਕੰਮ ਕਰਨੀ ਮੈਨੂੰ ਦੇਖੀ ਜਾਣਾ ਪਰ ਟੋਕੀ ਜਾਣਾ ਨਹੀਂ
ਨਹੀਂ ਦੇਖਣ ਨੂੰ ਕੀ ਮਤਲਬ ਉਹ ਦੇਖ ਨਹੀਂ ਸਕਦੀ?
ਨਹੀਂ ਇਹ ਫੁੱਲ ਲੱਗੇ ਆ।
ਨਹੀਂ ਉਹ ਨਹੀਂ ਟੋਕੀ ਜਾਣਾ ਆਹ ਕੀ ਕਰਨੀ ਆਹ ਕੀ ਕਰਨੀ ਮੈਂ ਕਰਨੀ ਆਪਣਾ ਕੰਮ।
ਮੈਂ ਨਹੀਂ ਕਹਿ ਯਾਰ ਜੋ ਮਰਜ਼ੀ ਕਰ ਮੇਰੀ ਦਵਾ ਹੋ ਜਾ ਕੇ ਮੇਰੀ ਵੱਲ ਮੇਰੀ ਵੱਲ ਜੋ ਮਰਜ਼ੀ ਕਰੀ
ਆ ਕੀਤੀ ਬੀਬੀ ਗੱਲ ਆ ਕੀਤੀ ਬੀਬੀ ਗੱਲ ਆ ਮਕਾਈ ਗੱਲ।
ਹਾਂ ਜੋ ਕਰੀ ਜਾ ਜੋ ਕਰਨਾ ਹਾਂ।
ਬੀਬੀ ਹੁਣ ਤੂੰ 5 ਮਿੰਟ ਬੋਲਣਾ ਨਹੀਂ ਜੋ ਮਰਜ਼ੀ ਤੂੰ ਕੋ ਕੰਮ ਨਾ ਲੱਗੀ ਮੈਂ ਦੱਸਤਾ ਹੀ।
ਮੈਂ ਕਿਹੜਾ ਕੰਮ ਕਰਨਾ
ਇਹ ਨਾ ਵੀ ਤੈਨੂੰ ਗਾਜਰਾਂ ਛਿੱਲਣ ਨੂੰ ਕਹਿ ਦੇ।
ਆ ਗਾਜਰਾਂ ਲਿਆਂਦੀਆਂ ਛਿੱਲਣ ਨੂੰ
ਮੈਂ ਮੈਂ ਨਹੀਂ ਗਾਜਰਾਂ ਗੁਜਰਾਂ ਮੈਂ ਉਹਦੇ ਦੋ ਵਾਰੀ ਇੰਨਾ ਇੰਨਾ ਨਾ ਮੈਂ ਖੜੇ ਕੇ ਖੂਹ ਚ ਪਾਤਾ ਇੰਨਾ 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 ਬਣਾਇਆ ਹੋਰ ਦੱਸ ਨਹੀਂ ਮੈਂ ਨੀ ਬਿਲਕੁਲ ਨਹੀਂ ਕਰਨਾ ਨਹੀਂ ਮੇਰੇ ਇਹੋ ਜਿਹੀਆਂ ਗੱਲਾਂ ਦੀ ਹਿੰਮਤ ਆ।
ਹਾਂ ਨ- ਗਾਜਰਾਂ ਨਹੀਂ ਦੇਣੀਆਂ। ਛਿੱਲੀ ਨਾ। ਹਾਂ ਹਿੰਮਤ ਵੀ ਨਹੀਂ ਹੈਗੀ ਉਹ ਚ।
ਕਿ ਹੁਣ ਕਿੱਦਾਂ ਨਰਮ ਹੁੰਦੀ ਹੈ
ਉਹ ਸਹਿਜ ਨੇ ਇਦਾਂ
ਹੈ?
ਹੁਣ ਕਿੱਦਾਂ ਨਰਮ ਹੁੰਦੀ ਹੈ
ਕਹਿਤਾ ਲਾਲ ਹੋ ਗਈ ਭਰਾਵਾ
ਆਹ।
ਕਿਉਂ ਨਹੀਂ ਹਿੰਮਤ? ਹੁਣ ਦੇ ਦੇਣੀ ਗਾੜੀ ਆਹ ਕਰ ਕੱਲ ਇੱਥੇ ਸੁੱਕ ਗਈ ਰਾਤ ਮੈਂ ਸੌ ਦੀ ਦੇਤੀ ਮੈਨੂੰ ਇਹ ਚੁੱਕ ਆ ਕਰ ਆਹ ਕਰ
ਹਾਂ, ਹਾਂ। ਦੇਖ ਲੈ ਇਹਨੂੰ ਪਰ ਇਹ ਬੀਬੀ ਤਾਂ ਵੀ ਤੇਰੀ ਨਹੀਂ ਹੈਗੀ।
ਇਹ ਹੈ ਨਹੀਂ ਕਿਸੇ ਦੀ
ਨਹੀਂ।
ਮੈਂ ਨਹੀਂ ਫੜਾਉਂਦੀ ਮੈਂ ਨਹੀਂ ਫੜਾਉਂਦੀ ਆਪਣੇ ਹੱਥ ਹੀ ਨਹੀਂ ਚੱਲੇ ਰਹਿੰਦੇ।
ਹਿੰਮਤ ਇਹ
ਮੈਂ ਨਹੀਂ ਫੜਾਉਂਦੀ ਕੋਈ ਮੈਂ ਕਰ ਲੈਂਦੀ ਸਾਰਾ ਮੈਂ ਬਹੁਤ ਕੰਮ ਕਰਦੀ।
ਮੈਂ ਨਹੀਂ ਕਰਦੀ ਕੋਈ ਵੀ ਮੇਰੀ ਵੱਲ ਕੋਈ ਲੋੜ ਨਹੀਂ ਸਾਨੂੰ
ਆ, ਸਾਰਾ ਦਿਨ ਲੱਕ ਨੂੰ ਬੈਲਟ ਲਾਈ ਹੁੰਦੀ ਮੈਂ ਸਾਰਾ ਦਿਨ ਕੰਮ ਕਰਦੀ ਆ ਤੇ ਬੇਬੇ ਕੋ ਕੰਮ ਕਰਾਉਣਾ ਬੇਬੇ ਮੈਂ ਕਦੀ ਨਹੀਂ ਕਰਾਉਂਦੀ ਮੈਂ ਤੇ ਹੱਥ ਲਵਾਉਂਦੀ ਨਹੀਂ ਇਹਦੇ ਹੱਥ
ਆਹ ਦੇਖ ਲੈ ਬੀਬੀ ਆਹ ਵੇਖ ਲੈ ਨਗੁਰੀ। ਇਹ ਨਹੀਂ ਗੁਣ ਜਾਣ ਸਕਦੀ ਬੀਬੀ ਤੇਰਾ।
ਨਾ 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 ਜਾਣੇ ਮੈਨੂੰ ਨਹੀਂ ਪਰਵਾਹ ਕੋਈ ਵੀ ਇਹਦੀ
ਮੈਨੂੰ ਹੱਥ ਹੀ ਨਹੀਂ ਚੰਗੇ ਲੱਗਦੇ ਇਹਦੇ।
ਕਹਿੰਦੀ ਮੈਨੂੰ ਹੱਥ ਨਹੀਂ ਚੰਗੇ ਲੱਗਦੇ ਤੇਰੇ।
ਮੈਂ ਨੀ ਪਰਵਾਹ ਕਰਦੀ ਇਹਦੀ ਹਾਂ ਇਹਦੇ ਹੱਥ ਬੜੇ ਸੋਹਣੇ ਆ।
ਕਹਿੰਦੀ ਮੈਨੂੰ ਹੱਥ ਨਹੀਂ ਚੰਗੇ ਲੱਗਦੇ ਤੇਰੇ। ਰੁਕ ਜਾ ਹੁਣ।
ਦੇਖਿਆ ਸਾਡਾ ਇੱਕ ਉਧਰ ਲੱਗੀ ਤੇ ਇੱਕ ਉਧਰ ਲੱਗੀ
ਹੁਣ ਵੇਖੋ ਪਹਿਲਾਂ ਉਹ ਹਲੇ ਬੀਬੀ ਆਕੜਾਂ ਕਰਨ ਦੀ ਸੀ ਤੇ ਮੰਮੀ ਵੀ ਹੁਣ ਵੇਖੋ ਕਿੱਦਾਂ ਚੁੱਪ ਕਰਕੇ ਲੱਗੀਆਂ। ਇਹ ਵੀਡੀਓ ਦੇ ਚੱਕਰ ਦੇ ਵਿੱਚ ਤੇ ਇੱਕ ਦੂਜੇ ਦਾ ਜਲੂਸ ਕੱਢ ਦਿੰਦੀਆਂ ਹੁਣ ਲੱਗਦਾ ਕਿਤੇ।
ਨਹੀਂ ਮੈਂ ਕਿਹਾ ਸੀ ਰਹਿਣ ਦੇ ਭਰਾਵਾ ਫੇਰ ਮੇਰਾ ਤਰਸ ਆ ਜਾਂਦਾ ਉਦਾਂ ਬੇਬੇ ਨੂੰ।
ਦੇਖੀ ਇਹ ਦੇਖ ਬੱਲੇ।
ਦੇਖਦੀ ਮੈਂ ਰੋਹ ਪਾਉਂਦੀ ਤੇ ਰਹਿਣ ਦੇ ਨਾਲੇ ਦੇਣੀ ਤੇ ਕੰਮ ਕਰਦੇ ਨਾਲੇ
ਉਹ ਚੱਕ ਲਈ ਸਿਰੀ।
ਮੈਂ ਤੇ ਕਿਹਾ ਸਗੋਂ ਉਹ ਮੈਂ ਤੇ ਇਹ ਗੱਲ ਕਹਿਣੀ ਸੁਣ ਤੇ ਲੈ ਮੈਂ ਕਿਹਾ ਵਿਚਾਰੀ ਨੂੰ ਤਰਸ ਆ ਗਿਆ ਮੈਂ ਤੇ ਕਿਹਾ ਸੀ ਵੀ ਨਾ ਛਿੱਲ।
ਐ ਜਾਗਾ ਦੇਖਿਆ ਦੇਖੀ
ਦੇਖਿਆ ਬੀਬੀ ਨੇ ਕਹਿੰਦੀ ਮੈਨੂੰ ਤਰਸ ਆ ਗਿਆ ਤੇ।
ਤਰਸ ਬਹੁਤ ਕਰਦੀ ਤੂੰ ਤਰਸ ਤੂੰ ਕੀ ਕਰਦੀ?
ਹੈਂ।
ਤਰਸ ਤਾਂ ਤੇਰੇ ਨੇੜੇ ਵੀ ਹੈ ਨਹੀਂ ਮੈਂ ਕਹਿੰਦੀ ਪੁੱਛਣਾ ਤੂੰ ਇੰਨੀ ਚਲਾਕੋ ਹੈ ਇਹ
ਹਰ ਇੱਕ ਗੱਲੋਂ ਸੱਚੀ ਹੋ ਜਾਂਦੀ ਬੀਬੀ। ਲਓ ਜੀ ਇਹ ਕਿੰਨੇ ਕਿਲੋ ਮੰਮੀ ਦੁੱਧ ਪਾਇਆ ਵਿੱਚ?
ਦੁੱਧ ਮੈਂ ਪਾਇਆ ਵੀ 4 ਕਿਲੋ ਤੂੰ ਲਿਆਂਦਾ।
ਆਹੋ।
4 ਕਿਲੋ ਤੇ 3 ਕਿਲੋ ਘਰ ਹੀਗਾ।
ਓਕੇ।
ਤੇ 3 ਕਿਲੋ ਗਾਜਰਾਂ।
4 ਤੇ 3 7 ਕਿਲੋ ਦੁੱਧ।
ਹਾਂ।
ਤੇ ਗਾਜਰਾਂ ਕਿੰਨੀਆਂ ਸੀਗੀਆਂ?
ਗਾਜਰਾਂ 3 ਕਿਲੋ। ਤੇ ਹੁਣ ਇਹ ਇਹ ਪਤਾ ਕੀ ਆਪਾਂ ਥੋੜਾ ਦੁੱਧ ਕਾੜ ਲਿਆ।
ਹਾਂ ਇਹ ਆਪਣੀ ਫੇਵਰਟ ਚੀਜ਼ ਆ। ਹਾਂ ਲਓ ਜੀ।
ਤੇ ਹੁਣ ਪਾਤੀਆਂ ਜੇ ਗਾਜਰਾਂ ਪਚਰਨੀਆਂ ਜੇ ਸਾਰੀਆਂ।
ਹਾਂ।
ਫੇਰ ਪਾਵਾਂਗੇ ਤੇ ਸਾਰਿਆਂ ਨੂੰ ਖਵਾਵਾਂਗੇ।
ਕਿਆ ਹੀ ਬਾਤ ਕਿੰਨਾ ਸੋਹਣਾ ਲੱਗਦਾ ਹਨ ਦੁੱਧ ਦੇ ਵਿੱਚ ਆਹ ਰੰਗ ਜਿਹਾ ਗਾਜਰਾਂ ਦਾ।
ਹਾਂ
ਇਹ ਵਧੀਆ ਚੀਜ਼ ਆ ਇਹ ਜੇ ਕਹਿੰਦੇ ਸਵੀਟ ਡਿਸ਼ ਖਾਣੀ ਹੈ ਤੇ ਘਰ ਦੀ ਆਹ ਬਣਾ ਲਵੇ।
ਹੋਰ ਹਾਂ
ਇਹਦੇ ਵਰਗੀ ਕੋਈ ਰੀਸ ਨਹੀਂ। ਕਿਉਂ ਬੀਬੀ ਬੀਬੀ ਤੈਨੂੰ ਦਿੰਦੀ ਹੁੰਦੀ ਖਾਣ ਨੂੰ ਕਿ ਨਹੀਂ ਮਾੜਾ ਮੋਟਾ?
ਆ ਦਿੰਦੀ ਉਹ ਐ- ਦੋ ਵਾਰ ਇੰਨਾ ਇੰਨਾ ਖਾਧਾ।
ਆਏ ਹਾਏ।
ਅੱਛਾ ਇਹ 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 ਸੁਣੀ ਹੋਣਾ ਬਟ ਪਤਾ ਕੀ ਹੋਇਆ?
ਬਾਕੀ ਖਰੇ ਕਿੱਥੇ ਪਾ ਲਿਆ ਇਹਨੇ
ਹਾਂ।
ਦੋ ਵਾਰੀ ਕਿਉਂ ਦੇਣਾ ਸੀ? ਨਾਲੇ ਖੰਘ ਜ਼ੁਕਾਮ ਹੋ ਗਿਆ ਕਿੰਨੇ ਦਿਨ ਤੇਰੇ ਸਾਹਮਣੇ ਰਿਹਾ।
ਹੈ ਜਾਣ ਦੇ ਪਰੇ
ਆਹੋ।
ਫਿਰ ਮੈਂ ਕਿੱਦਾਂ ਦੇਣਾ ਸੀ?
ਐਦਾਂ ਦੇਖੀ ਗੱਲਾਂ ਕਰਦੀ ਐ ਉਦਣ ਮੈਂ ਠੀਕ
ਆਹ ਹੁਣ ਮੈਂ ਕੜਾਈ ਰੱਖ ਦੇਣੀ ਆ ਸਰਾਣੇ ਰੱਖਣੀ ਆ ਜਿੱਦਾਂ ਮਰਜ਼ੀ ਖਾਵੇ।
ਹਾਂ।
ਧਿਆਨ ਰੱਖੀ ਮੇਰੇ ਆਹੋ ਲੈ ਉਹ ਪਿੰਨੀ ਮਾਰਦੀ ਥੋੜੇ ਤੇ ਥੋੜਾ ਮਾਰਦੀ
ਕਹਿੰਦੀ ਮੈਂ ਸਰਾਣੇ ਰੱਖ ਦੇਣੀ ਬੀਬੀ ਕੜਾਈ ਤੇਰੇ। ਰ- ਆਪਾਂ ਹੁਣ ਜਾ ਕੇ ਮਨਪ੍ਰੀਤ ਨੂੰ ਲੈ ਆਈਏ ਦਫ਼ਤਰ ਤੋਂ ਤੇ ਇੱਧਰ ਲੱਗੇ ਗਜਰੇਲੇ ਬਣਾਉਣ ਸੋ ਵਿਊ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ
ਆ ਬੱਚੇ ਰੱਖ
ਮੇਰੇ ਹੱਥ ਲੱਥ ਗਏ ਤੇ ਇੰਨਾ ਬੁਰਾ ਹਾਲ ਮੇਰਾ ਦਵਾਈਆਂ ਖਾਦੀਆਂ ਸਾਰੀ ਗਾਜਰ ਤੇ ਛਿੱਲੇ
ਤੇ ਆਲੇ ਦੁਆਲੇ ਸਾਡਾ ਪਿੰਡ ਆ ਤੇ ਸ਼ਾਮਾਂ ਪਈਆਂ ਆ ਤੇ ਠੰਡ ਪੂਰੀ ਪੈ ਰਹੀ ਆ ਉੱਪਰੋਂ। ਬੀਬੀ ਤੂੰ ਟਾਈਮ ਨਾਲ ਚੱਲ ਜੀ ਥੱਲੇ ਬਿਮਾਰ ਮੂਰ ਨਾ ਹੋ ਜੀ।
ਇਹ ਬਹੁਤ ਟਾਈਮ ਲੱਗਣਾ ਫਿਰ ਇਹਨੂੰ ਇਹ
ਮੈਂ ਨਹੀਂ ਮੈਂ ਨਹੀਂ ਜਾਣਾ ਜਾਣਾ
ਕੋਈ ਨਹੀਂ ਮੈਂ ਬੈਠੀ ਸੇਵਾ ਕਰਨ
ਓਏ ਹੁਣ ਮੰਮੀ ਨਹੀਂ ਡੈਡੀ ਦੀ ਡਿਊਟੀ ਲਾਓ।
ਨਹੀਂ ਨਹੀਂ ਰਹਿਣ ਦੇ ਪਰ ਇਹ ਆ ਵੀ।
ਮੈਂ ਥੱਕ ਗਈ ਅੱਗੇ
ਤੇਰਾ ਦਬਕਾ ਹੀ ਚੱਲਣਾ ਮਾੜਾ ਜਿਹਾ ਆ
ਮੈਂ
ਟਪਕੇ ਨਾ ਆਏ ਤੇ ਜਾਂਦੇ ਭੱਜੇ।
ਦਬਕਾ
ਮੈਂ।
ਓਕੇ ਜੀ।